ਹਿੰਦ ਦੀ ਚਾਦਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌਵੇਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਪਟਿਆਲਾ ਪ੍ਰਸ਼ਾਸਨ ਵੱਲੋਂ ਪੋਲੋ ਗਰਾਊਂਡ ਵਿੱਚ ਚਾਰ ਨਵੰਬਰ ਨੂੰ ਲਾਈਟ ਅਤੇ ਸਾਊਂਡ ਦਾ ਕੀਤਾ ਜਾਵੇਗਾ ਵਿਸ਼ੇਸ਼ ਆਯੋਜਨ।
ਮੀਟਿੰਗ ਕੀਤੀ ਗਈ, ਇਸ ਬਾਰੇ ਦੱਸ ਦਿਓ ਜੀ।
ਅ, ਪਟਿਆਲਾ ਵਾਸੀਆਂ ਨੂੰ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇਹ ਪੰਜਾਬ ਸਰਕਾਰ ਵੱਲੋਂ ਅ, ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਲਾਈਟ ਐਂਡ ਸਾਊਂਡ ਸ਼ੋਅ ਚਾਰ ਨਵੰਬਰ ਨੂੰ ਪੋਲੋ ਗਰਾਊਂਡ ਵਿਖੇ ਕਰਵਾਇਆ ਜਾ ਰਿਹਾ ਹੈ। ਸੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ doctor Preeti Yadav madam deputy commissioner ਦੇ ਬਿਹਾਫ ਤੇ ਅ, ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਇਹ ਲਾਈਟ ਐਂਡ ਸਾਊਂਡ ਸ਼ੋਅ, ਜੋ ਕਿ ਸ਼ਾਮ ਨੂੰ ਸੱਤ ਤੋਂ ਸਾਢੇ ਅੱਠ ਵਿਖੇ ਕਰਾਇਆ ਜਾਣਾ ਹੈਗਾ, ਵੀ ਉੱਥੇ ਪਹੁੰਚਣ ਦੀ ਜ਼ਰੂਰ ਆਪਣੀ ਕਿਰਪਾਲਤਾ ਕਰਨ ਤੇ ਪਾਰਕਿੰਗ ਔਰ ਜੋ ਅਲਟਰਨੇਟ ਰੂਟਸ ਹੈ, ਉਹਨਾਂ ਦੇ ਬਾਰੇ ਇੱਕ ਵਾਰ ਸੋਸ਼ਲ ਮੀਡੀਆ ਤੇ ਵੀ ਦੱਸਿਆ ਜਾਏਗਾ। ਸੋ ਉਸ ਨੂੰ ਕਿਰਪਾ ਕਰਕੇ ਉਸ ਨੂੰ ਫੋਲੋ ਕਰਨ ਦੀ ਅ, ਕਿਰਪਾਲਤਾ।
ਮੈਮ, ਕਿੰਨੀ ਤਰੀਕ ਦਾ ਫੰਕਸ਼ਨ ਹੈ ਤੇ ਉਹਦੇ ਚੀਫ ਗੈਸਟ ਕੌਣ ਨੇ? ਕੋਈ ਕਲਾਕਾਰ ਵੀ ਆ ਰਹੇ ਨੇ ਜੀ?
ਚਾਰ ਤਰੀਕ ਦਾ ਫੰਕਸ਼ਨ ਹੈ ਜੀ, ਸ਼ਾਮ ਦਾ ਫੰਕਸ਼ਨ ਹੈ। ਅ, ਸ਼ਹੀਦੀ ਦਿਹਾੜੇ ਨੂੰ ਸਮਰਪਿਤ ਲਾਈਟ ਐਂਡ ਸਾਊਂਡ ਸ਼ੋਅ ਹੈਗਾ ਜੀ। Thank you.